ਘਟ ਵਿੱਚ ਵਸਦਾ ਹੈ, ਬਾਣੀ ਸੱਚੀ ਬੋਲ ਸੁਣਾਵੇ। ਘਟ ਘਟ ਵਿੱਚ ਵਸਦਾ ਹੈ, ਬਾਣੀ ਸੱਚੀ ਬੋਲ ਸੁਣਾਵੇ।
ਤੂੰ ਮਿਲਦਾ ਉਹਨਾਂ ਨੂੰ ਜਿਹੜੇ ਸੱਚੇ ਦਿਲੋਂ ਧਿਆਉਂਦੇ। ਕਰ ਮਿਹਰ ਦਾਤਿਆ ਤੂੰ ਦਰ ਤੇ ਆਣ ਵਾਸਤੇ ਪਾਉਂਦੇ। ਕਰ ਮਿਹਰ ਦਾਤਿਆ ਤੂੰ ਦਰ ਤੇ ਆਣ ਵਾਸਤੇ ਪਾਉਂਦੇ।
ਤੂੰ ਮਾਲਕ ਦੁਨੀਆ ਦਾ, ਤੇਰੀ ਸਿਫਤ ਕਹੀ ਨਾ ਜਾਵੇ। ਘਟ ਘਟ ਵਿੱਚ ਵਸਦਾ ਹੈ, ਬਾਣੀ ਸੱਚੀ ਬੋਲ ਸੁਣਾਵੇ। ਘਟ ਘਟ ਵਿੱਚ ਵਸਦਾ ਹੈ, ਬਾਣੀ ਸੱਚੀ ਬੋਲ ਸੁਣਾਵੇ।
ਤੂੰ ਮਿਲਦਾ ਉਹਨਾਂ ਨੂੰ ਜਿਹੜੇ ਸੱਚੇ ਦਿਲੋਂ ਧਿਆਉਂਦੇ। ਕਰ ਮਿਹਰ ਦਾਤਿਆ ਤੂੰ ਦਰ ਤੇ ਆਣ ਵਾਸਤੇ ਪਾਉਂਦੇ। ਕਰ ਮਿਹਰ ਦਾਤਿਆ ਤੂੰ ਦਰ ਤੇ ਆਣ ਵਾਸਤੇ ਪਾਉਂਦੇ।
ਓ ਰੱਬ ਇੱਕ ਹੈ ਸਭ ਕਹਿੰਦੇ, ਫਿਰ ਵੀ ਬੈਠੇ ਪਾਈ ਖਲਾਰਾ। ਕਿਹੋ ਜਿਹਾ ਹੋਵੇਂਗਾ, ਸੱਚੀ ਲੱਗਦਾ ਬੜਾ ਪਿਆਰਾ। ਕਿਹੋ ਜਿਹਾ ਹੋਵੇਂਗਾ, ਸੱਚੀ ਲੱਗਦਾ ਬੜਾ ਪਿਆਰਾ।
ਤਾਂ ਹੀ ਤੇਰੀ ਸੋਭਾ ਨੂੰ ਕਈ ਗੁਣੀ ਗਿਆਨੀ ਗਾਉਂਦੇ। ਕਰ ਮਿਹਰ ਦਾਤਿਆ ਤੂੰ ਦਰ ਤੇ ਆਣ ਵਾਸਤੇ ਪਾਉਂਦੇ। ਕਰ ਮਿਹਰ ਦਾਤਿਆ ਤੂੰ ਦਰ ਤੇ ਆਣ ਵਾਸਤੇ ਪਾਉਂਦੇ।
ਹੰਕਾਰ ਤੋੜਿਆ ਭਾਗੂਆਂ ਦਾ, ਰੱਖਿਆ ਮਾਣ ਲਾਲੋ ਘਰ ਜਾ ਕੇ। ਧੰਨਾ ਵੀ ਤਾਰ ਦਿੱਤਾ, ਬਹਿ ਗਿਆ ਆਸ ਜੋ ਦਿਲ ਵਿੱਚ ਲਾ ਕੇ। ਧੰਨਾ ਵੀ ਤਾਰ ਦਿੱਤਾ, ਬਹਿ ਗਿਆ ਆਸ ਜੋ ਦਿਲ ਵਿੱਚ ਲਾ ਕੇ।
ਉਹ ਕਦੀ ਵੀ ਡੋਲਣ ਨਾ ਜਿਹੜੇ ਤੇਰੀ ਓਟ ਤਕਾਉਂਦੇ। ਕਰ ਮਿਹਰ ਦਾਤਿਆ ਤੂੰ ਦਰ ਤੇ ਆਣ ਵਾਸਤੇ ਪਾਉਂਦੇ। ਕਰ ਮਿਹਰ ਦਾਤਿਆ ਤੂੰ ਦਰ ਤੇ ਆਣ ਵਾਸਤੇ ਪਾਉਂਦੇ।
ਉਹ ਕੀਤਾ ਯਾਦ ਮੱਖਣ ਸ਼ਾਹ ਨੇ, ਬੇੜਾ ਕੀਤਾ ਪਾਰ ਤੁਸਾਂ ਜਾ ਕੇ।
ਕੀਤਾ ਯਾਦ ਮੱਖਣ ਸ਼ਾਹ ਨੇ, ਬੇੜਾ ਕੀਤਾ ਪਾਰ ਤੁਸਾਂ ਜਾ ਕੇ। ਗੁਰੂ ਸੱਚਾ ਲਾਧੋ ਰੇ, ਮੁਖੋਂ ਪਿਆ ਉਹ ਰਾਗ ਅਲਾਪੇ। ਗੁਰੂ ਸੱਚਾ ਲਾਧੋ ਰੇ, ਮੁਖੋਂ ਪਿਆ ਉਹ ਰਾਗ ਅਲਾਪੇ।
ਗੁਰੂ ਸੱਚਾ ਲੱਭ ਲਿਆ, ਬੈਠੇ ਕਈ ਸੀ ਗੁਰੂ ਅਖਾਉਂਦੇ। ਕਰ ਮਿਹਰ ਦਾਤਿਆ ਤੂੰ, ਦਰ ਤੇ ਆਣ ਵਾਸਤੇ ਪਾਉਂਦੇ। ਕਰ ਮਿਹਰ ਦਾਤਿਆ ਤੂੰ, ਦਰ ਤੇ ਆਣ ਵਾਸਤੇ ਪਾਉਂਦੇ।
ਉਹ ਕੋਈ ਅੰਤ ਨ ਪਾ ਸਕਿਆ, ਆਪ ਨੇ ਕੀਤੇ ਕੰਮ ਨਿਆਰੇ। ਜੋ ਵੀ ਆਇਆ ਦਰ ਤੇਰੇ, ਤੁਸਾਂ ਨੇ ਸਭ ਦੇ ਕਾਜ ਸਵਾਰੇ। ਜੋ ਵੀ ਆਇਆ ਦਰ ਤੇਰੇ, ਤੁਸਾਂ ਨੇ ਸਭ ਦੇ ਕਾਜ ਸਵਾਰੇ।
ਉਹ ਖਾਲੀ ਮੁੜਦੇ ਨਾ, ਜੋ ਨੇ ਤੇਰੇ ਮਨ ਨੂੰ ਭਾਉਂਦੇ। ਕਰ ਮਿਹਰ ਦਾਤਿਆ ਤੂੰ, ਦਰ ਤੇ ਆਣ ਵਾਸਤੇ ਪਾਉਂਦੇ। ਕਰ ਮਿਹਰ ਦਾਤਿਆ ਤੂੰ, ਦਰ ਤੇ ਆਣ ਵਾਸਤੇ ਪਾਉਂਦੇ।
ਉਹ ਕੌਤਕ ਹੋਰ ਬਥੇਰੇ ਨੇ, ਮੁਖਤਿਆਰ ਜੀ ਖੁਸ਼ ਤੋਂ ਲਿਖੇ ਜਾਣ ਨਾ ਸਾਰੇ। ਉਹ ਸਾਂਝਾ ਸਭਨਾ ਦਾ, ਜਾਵਾਂ ਚਰਨਾਂ ਤੋਂ ਬਲਿਹਾਰੇ। ਉਹ ਸਾਂਝਾ ਸਭਨਾ ਦਾ, ਜਾਵਾਂ ਚਰਨਾਂ ਤੋਂ ਬਲਿਹਾਰੇ।
ਮਹਿਮਾ ਤੇਰੀ ਸਤਿਗੁਰੂ ਜੀ, ਮਹਿਮਾ ਤੇਰੀ ਸਤਿਗੁਰੂ ਜੀ, ਖੁਸ਼ ਜੋਸ਼ ਵੀਰ ਨੇ ਗਾਉਂਦੇ। ਕਰ ਮਿਹਰ ਦਾਤਿਆ ਤੂੰ, ਦਰ ਤੇ ਆਣ ਵਾਸਤੇ ਪਾਉਂਦੇ। ਕਰ ਮਿਹਰ ਦਾਤਿਆ ਤੂੰ, ਦਰ ਤੇ ਆਣ ਵਾਸਤੇ ਪਾਉਂਦੇ।